ਲਓ ਜੀ, ਪਹੁੰਚ ਗਏ ਆ ਜੀ ਅਸੀਂ ਭਰਾਵਾਂ ਕੋਲੇ ਤੇ ਭਰਾ ਜੀ ਸਾਡੇ ਅਹ, ਪਦਮਪੁਰ ਵਾਲੇ ਸਵਾਗਤ ਕਰਦੇ ਹੋਏ। ਅੱਛਾ, ਮੇਰਾ ਵੀ ਕਰੋਗੇ ਜੀ?
ਹਾਂ ਹਾਂ, ਬਿਲਕੁਲ।
ਫਾਰਮ ਆ ਬਾਈਆਂ ਦਾ ਕਮਾਲ ਦਾ ਬਾਈ।
ਹੋਰ ਵੀ ਕੀ ਹਾਲ ਆ?
ਬਾਈ ਸਤਿ ਸ੍ਰੀ ਅਕਾਲ, ਠੀਕ ਠਾਕ ਹੋ ਜੀ?
ਇੱਧਰ ਬੜਾ ਭਾਰਾ ਬੋਲਿਆ ਜੀ।
ਭਰਾਵਾਂ ਦਾ ਫਾਰਮ ਆ ਤੇ ਆਹ ਵੇਖੋ।
ਉਹ ਆਇਆ ਇੱਧਰ ਵੀ ਆ ਜਾਓ। ਸਮਾਨ ਆਇਆ ਤਾਂ ਤੁਹਾਡਾ ਮੋਟਰਸਾਈਕਲ ਤੇ ਕੋਈ ਰੱਖਦੇ ਆ ਦਾੜਾ ਅੰਦਰ ਥੋੜਾ ਜਿਹਾ ਟ੍ਰੀਟਮੈਂਟ।
ਸਤਿ ਸ੍ਰੀ ਅਕਾਲ ਅੰਕਲ। ਠੀਕ।
ਅਵੇ ਲੰਡੂ, ਮੈਂ ਤਾਂ ਆਪਦੇ ਵਾਲੇ ਵੀ ਸਿਰਾ ਕਹੀ ਜਾਂਦਾ।
ਹੂੰ, ਕਿਆ ਬਾਤਾਂ,
ਗੇਟ ਬੰਦ ਹੈ ਨਾ?
ਹਾਂ, ਗੇਟ ਬੰਦ ਕਰੋ। ਇਹਦਾ ਪੁੱਤ ਲਾ ਲਿਓ, ਉਹ ਉਸ ਤੋਂ ਵੀ
ਸ਼ੇਰ ਹੀ ਆ ਬਾਬਿਓ ਯਾਰ ਹੈ।
ਦੋ ਵਰਗੀਆਂ ਵਧੀਆ। ਹਾਂ, ਸਾਡੇ ਇੱਧਰ ਸਾਰੇ ਆਹ ਲੁਧਿਆਣਾ ਲੁਧਿਆਣੇ ਵਾਲੇ ਸਭ ਇਹਨੇ ਚੱਕੀ ਹੋਈ ਆ ਮਾਰਕੀਟ।
ਉਹ ਫਰਿੱਜ ਕਿਵੇਂ ਅੰਦਰ ਰੱਖੀ ਨਾ ਵਾਸਤੇ
ਫਰਿੱਜ ਉੱਥੇ ਚਿਕਨ ਹੁੰਦਾ ਜੀ।
ਇਹਨਾਂ ਦਾ ਦੇ ਲਾਏ।
ਹੂੰ,
ਫਰਿੱਜ ਰੱਖੀ ਆ ਇਹਨਾਂ ਦੇ ਸਮਾਨ ਵਾਸਤੇ, ਖਾਣ ਪੀਣ ਵਾਸਤੇ, ਵੱਡੀ ਡੀ ਫਰਿੱਜ।
ਹਾਂਜੀ ਹਾਂਜੀ
ਇੱਕ ਉਹ ਆ ਗਿਆ ਸ਼ੇਰ। ਹੂੰ,
ਇਹਦਾ ਪੁੱਤ ਹੈ ਜੀ।
ਕਲਰ ਵੇਖ ਕੇ ਉਹ ਜਾ ਨਾ।
ਹਾਂਜੀ,
ਲਿਆਓ ਜੀ,
ਆ ਜਾਓ
ਬਾਈ ਨੇ ਦਿਖਾਉਣੀ ਆ ਚੀਜ਼।
ਇੱਧਰ
ਕੋਈ ਚਲਿਓ ਬਾਬਾ ਜੀ, ਆਇਓ ਜੀ।
ਇੱਧਰ।
ਆਹ ਇਹ ਕੀ ਚੀਜ਼ ਹੈ? ਆ ਇਹਨਾਂ ਦਾ ਹੈਗਾ
ਖਾਣਾ ਦਾਣਾ ਹੈ ਇਹ।
ਗੈਸ ਮਾਰੋ ਗੈਸ। ਇਹਨਾਂ ਦਾ ਖਾਣਾ ਦਾਣਾ
ਵਾਹ ਜੀ ਵਾਹ,
ਹਿਊਮਨ ਗ੍ਰੇਡ ਚਿਕਨ, ਇਹ ਚੰਡੀਗੜ੍ਹੋਂ।
ਇਹ ਕਿੱਥੋਂ ਆਉਂਦਾ ਫਿਰ?
ਠੀਕ ਆ।
ਆ ਬੱਚੇ ਕਿਹੜੇ ਦੇ ਆ?
ਇਹ
ਆ ਇੱਧਰ ਆ ਬੱਚੇ।
ਇਹ ਰਾਤ ਹੀ
ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਇਹਦੇ ਆ।
ਐਸ ਕੁੱਤੇ ਦੇ, ਐਸ ਕੁੱਤੇ ਤੋਂ
ਇਹ ਕੱਲ ਹੀ ਆਏ ਆ ਜੀ ਬੱਚੇ।
ਸਵੇਰੇ ਹੋਏ ਮਤਲਬ ਪੰਜ ਛੇ ਵਜੇ।
ਕੋਈ ਨਹੀਂ, ਐਤਕੀ ਇੱਕ ਤੁਹਾਡੇ ਨਾਮ ਦਾ ਵੀ ਲੈ ਕੇ ਆਵਾਂਗੇ ਜ਼ਰੂਰ ਆਉਣ ਨੂੰ ਆਉਂਦੇ ਹੋਏ।
ਬਹੁਤ ਸੋਹਣੇ, ਬਹੁਤ ਪਿਆਰੇ। ਇੱਕ ਇੱਧਰ ਆ।
ਬਾਲੇ ਘੈਂਟ ਆ ਯਾਰ
ਹਾਂਜੀ, ਇਹ ਮਾਇਰਾ, ਇਹ ਵੀ ਕਾਫੀ ਖੂਬਸੂਰਤ ਹੈ, ਇਹ ਵੀ ਐਤਕੀ ਕਨਸੀਵ ਹੈ ਹੁਣ।
ਹੂੰ,
ਇਹ ਵੀ।
ਉਹ ਖੁੱਲੀ, ਉਹ ਕੁੱਤੀ ਵੀ ਕੱਢੀ।
ਆ ਜਮੇ ਬਲੈਕ ਬਾਈ,
ਹਾਂ, ਨਿੱਕੇ ਨਿੱਕੇ ਬੱਚਾ ਤਾਂ ਬਾਹਲਾ ਸੋਹਣਾ ਹੈ ਜੀ, ਬਾਹਲਾ ਜ਼ਿਆਦਾ ਸੋਹਣਾ ਬਾਈ ਯਾਰ, ਇਹ ਤਾਂ ਬਾਹਲੀ ਤਕੜੀ ਚੀਜ਼ ਬਣਨੀ ਆ ਇਹ।
ਇਹ ਸਿਰਾ ਬਣਨਾ ਹਨਾ। ਲੈ ਬਾਈ ਜੂ ਜਮਾ ਬਲੈਕ ਆ, ਜਰਮਨ ਬਲੈਕ ਪਹਿਲੀ ਵਾਰ ਹੋਇਆ ਬਾਈ ਇਹ ਤਾਂ ਹਨਾ।
ਹੂੰ, ਕਿਆ ਬਾਤਾਂ ਬਾਬਾ ਯਾਰ ਹੈਂ।
ਹਾਂ ਓਏ ਸਾਲਿਆ ਜਿੱਜੜਾ।
ਇਹ
ਕਿ ਵੱਡੇ ਹੋਏ ਦਾ ਕਲਰ ਚੇਂਜ ਹੋਊਗਾ ਇਹਦਾ?
ਨਹੀਂ,
ਨਹੀਂ ਨਹੀਂ ਨਹੀਂ, ਇਹ ਇੰਪੋਰਟ ਡੌਗ ਦੀ ਬੱਚੀ ਆ, ਬਾਹਰੋਂ ਆਇਆ ਡੌਗ ਆ ਇਹ, ਆਪਾਂ ਖਰੀਦੀ ਆ ਗਾਂ ਬਰੀਡਿੰਗ ਕਰਨ ਲਈ।
ਆਈ ਰਹੂਗਾ। ਅੱਛਾ ਅੱਛਾ ਜੀ,
ਇੱਕ ਹੋਰ ਬੱਚੀ ਆ ਆਪਣੇ ਡੌਗ ਦੀ, ਆ ਦੇਖੋ।
ਠੀਕ ਹੈ।
ਹਾਂ, ਆਪਣੀ ਬਰੀਡਿੰਗ ਦੇ ਬੱਚੇ ਹੈ ਜੀ।
ਬੱਲੇ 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 ਬੱਲੇ, ਕਿਆ ਬਾਤ ਹੈ ਆ ਵੀ।
ਵਾਹ ਜੀ ਹਾਂ।
ਉਹ ਜਿਹੜੇ ਅੰਦਰ ਬੱਚੇ, ਉਹ ਆਹੀ ਚੀਜ਼ ਬਣਨਗੇ, ਐਸੇ ਉਸੇ ਡੌਗ ਦੇ ਬੱਚੇ ਵੀ, ਮਾਂ ਅੱਡਾ ਇਹਨਾਂ ਦੀ।
ਠੀਕ ਹੈ, ਉਹ ਆ ਚੀਜ਼ ਬਣਨਗੇ। ਹਾਂ।